ਗੱਲ, ਤੇਰਾ ਜੀਅ ਨਹੀਂ ਲੱਗਦਾ ਤੇਰੇ ਮੁੰਡਿਆਂ ਬਿਨਾਂ?
ਲੱਗਾ ਹੀ ਆ।
ਨਹੀਂ ਲੱਗਦਾ ਪਿਆ ਨਾ, ਪ੍ਰਭ ਹੁਣਾਂ ਦਾ ਵੀ ਨਹੀਂ ਲੱਗਦਾ ਪਿਆ ਹਨਾ ਮਾਮਿਆਂ ਬਿਨਾਂ, ਤੇ ਉਧਰ ਮਾਮੇ ਦਾ ਵਿਚਾਰੇ ਦਾ ਜੀਅ ਨਹੀਂ ਲੱਗਦਾ ਪਿਆ, ਉਹਦੀ ਮਸ਼ੀਨ ਨਹੀਂ ਚੱਲਦੀ ਪਈ ਹਨਾ। ਕੀ ਖਿਆਲ ਹੈ ਏਕੂ?
ਮੇਰੀਆਂ ਤਾਂ ਅੱਖਾਂ ਵਿੱਚ ਵਿਕਸ ਜਾਈ ਜਾਂਦੀ।
ਹਾਏ ਹਾਏ, ਹੈ ਮੰਮੀ? ਹਨਾ ਤੇਰਾ ਮੁੰਡਿਆਂ ਬਿਨਾਂ ਜੀਅ ਨਹੀਂ ਨਾ ਲੱਗਦਾ ਤੇਰਿਆਂ ਬਿਨਾਂ?
ਹੁੰਦਾ ਹੀ ਆ ਮੁੰਡਿਆਂ ਦਾ ਤਾਂ।
ਮਾਮੇ, ਮੰਮੀ, ਕੀ ਗੱਲ, ਤੇਰਾ ਜੀ
ਲੱਗਾ ਹੀ ਆ।
ਨਹੀਂ ਲੱਗਦਾ ਪਿਆ ਨਾ, ਪ੍ਰਭ ਹੁਣਾਂ ਦਾ ਵੀ ਨਹੀਂ ਲੱਗਦਾ ਪਿਆ ਹਨਾ ਮਾਮਿਆਂ ਬਿਨਾਂ, ਤੇ ਉਧਰ ਮਾਮੇ ਦਾ ਵਿਚਾਰੇ ਦਾ ਜੀਅ ਨਹੀਂ ਲੱਗਦਾ ਪਿਆ, ਉਹਦੀ ਮਸ਼ੀਨ ਨਹੀਂ ਚੱਲਦੀ ਪਈ ਹਨਾ। ਕੀ ਖਿਆਲ ਹੈ ਏਕੂ?
ਮੇਰੀਆਂ ਤਾਂ ਅੱਖਾਂ ਵਿੱਚ ਵਿਕਸ ਜਾਈ ਜਾਂਦੀ।
ਹਾਏ ਹਾਏ, ਹੈ ਮੰਮੀ? ਹਨਾ ਤੇਰਾ ਮੁੰਡਿਆਂ ਬਿਨਾਂ ਜੀਅ ਨਹੀਂ ਨਾ ਲੱਗਦਾ ਤੇਰਿਆਂ ਬਿਨਾਂ?
ਹੁੰਦਾ ਹੀ ਆ ਮੁੰਡਿਆਂ ਦਾ ਤਾਂ।
ਮਾਮੇ, ਮੰਮੀ, ਕੀ ਗੱਲ, ਤੇਰਾ ਜੀਅ ਨਹੀਂ ਲੱਗਦਾ ਤੇਰੇ ਮੁੰਡਿਆਂ ਬਿਨਾਂ? ਨਹੀਂ ਲੱਗਦਾ ਪਿਆ ਨਾ, ਪ੍ਰਭ ਹੁਣਾਂ ਦਾ ਵੀ ਨਹੀਂ ਲੱਗਦਾ ਪਿਆ ਹਨਾ ਮਾਮਿਆਂ ਬਿਨਾਂ, ਤੇ ਉਧਰ ਮਾਮੇ ਦਾ ਵਿਚਾਰੇ ਦਾ ਜੀਅ ਨਹੀਂ ਲੱਗਦਾ ਪਿਆ, ਉਹਦੀ ਮਸ਼ੀਨ ਨਹੀਂ ਚੱਲਦੀ ਪਈ ਹਨਾ। ਕੀ ਖਿਆਲ ਹੈ ਏਕੂ?
ਮੇਰੀਆਂ ਤਾਂ ਅੱਖਾਂ ਵਿੱਚ ਵਿਕਸ ਜਾਈ ਜਾਂਦੀ।
ਹਾਏ ਹਾਏ, ਹੈ ਮੰਮੀ? ਹਨਾ ਤੇਰਾ ਮੁੰਡਿਆਂ ਬਿਨਾਂ ਜੀਅ ਨਹੀਂ ਨਾ ਲੱਗਦਾ ਤੇਰਿਆਂ ਬਿਨਾਂ?
ਹੁੰਦਾ ਹੀ ਆ ਮੁੰਡਿਆਂ ਦਾ ਤਾਂ।